ਆਹ ਵੀਰ ਦਾ ਲੱਗਦਾ ਜਾਂ ਤਾਂ ਵੀਜ਼ਾ ਰਿਫਿਊਜ਼ ਹੋ ਗਿਆ ਜਾਂ ਕੋਈ ਚੱਕਰ ਲੱਗਦਾ। ਬੜਾ ਬਾਈ ਬੋਲਦਾ, ਕਹਿੰਦਾ ਵੀ ਤੁਸੀਂ ਸਿਆਣੇ ਹੋ ਗਏ, ਇਦਾਂ ਹੀ ਸਾਰੇ ਹੋ ਜਾਣਗੇ। ਤਾਂ ਮੱਛੀ ਪੱਥਰ ਚੱਟ ਕੇ ਮੁੜ ਆਉਂਦੀ ਆ, ਤੁਸੀਂ ਤਾਂ ਮੁੜੇ ਨਹੀਂ ਗੇ। ਉਹ ਵੀ ਸਵਾਦ ਲੈਣਾ, ਸਵਾਦ ਲਓ ਬਾਈ, ਜ਼ਰੂਰ ਲਓ। ਪਹਿਲੀ ਗੱਲ ਤਾਂ ਮੈਂ ਇਹ ਤਾਂ ਕਿਹਾ ਹੀ ਨਹੀਂ ਕਿਤੇ ਵੀ ਵੀ ਤੁਸੀਂ ਨਾ ਆਓ ਜਾਂ ਇੱਥੇ ਤੁਸੀਂ ਆਓ ਹੀ ਨਾ। ਮੇਰਾ ਕਹਿਣ ਦਾ ਮਕਸਦ ਹੈ, ਇੱਕ ਤਾਂ ਇਹਨਾਂ ਏਜੰਟਾਂ ਤੋਂ ਬਚੋ ਜਿਹੜੇ ਠੱਗੀ ਠੋਰੀ ਵਾਲੇ, ਬਹੁਤ ਚੰਗੇ ਵੀ ਹੈਗੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ। ਇਹਨਾਂ ਏਜੰਟਾਂ ਤੋਂ ਬਚੋ। ਤੇ ਦੂਜੀ ਗੱਲ, ਕੋਈ ਸਕਿੱਲ ਹੋਵੇ ਤੁਹਾਡੇ ਕੋਲੇ, ਕੋਈ ਕਲਾ ਹੋਵੇ, ਕੋਈ ਪਲੰਬਰ, ਇਲੈਕਟ੍ਰੀਸ਼ੀਅਨ, ਕਾਰਪੈਂਟਰ, ਇੰਜੀਨੀਅਰ, ਕੋਈ ਪੜ੍ਹਿਆ ਲਿਖਿਆ, ਜਿਹੜੇ ਵੀ ਮਤਲਬ ਫੀਲਡ ਦੇ ਵਿੱਚ ਅੱਗੇ ਦੀ ਅੱਗੇ ਹੋਵੇ। ਮੇਰੇ ਕਹਿਣ ਦਾ ਮਕਸਦ ਇਹ ਆ। ਫਿਰ ਇੱਥੇ ਐਕਸਪਲੋਇਟੇਸ਼ਨ ਹੁੰਦੀ ਆ ਵੀ ਆਹ ਧੱਕਾ ਕਰ ਗਿਆ ਪੰਜਾਬੀ, ਆਹ ਓਨਰ ਐਂ ਕਰ ਗਿਆ, ਐਂ ਕਰ ਗਿਆ। ਤੇ ਇਹ ਮੇਰੇ ਕਹਿਣ ਦੀ ਨਹੀਂ, ਜਿਹੜੇ ਇੱਥੇ ਆ 2-3 ਸਾਲਾਂ 'ਚ ਹੁਣ ਆਏ ਆ ਨਾ, ਉਹਨਾਂ ਤੋਂ ਪੁੱਛ ਲਿਓ। ਉਹਨਾਂ ਤਾਂ 10 ਸਾਲ ਹੋ ਗਏ ਆ, ਉਹਨਾਂ ਤੋਂ ਪੁੱਛ ਲਿਓ। ਤੇ ਬਾਕੀ ਰਹੀ ਗੱਲ ਇੱਥੇ ਵਾਪਸ ਆਉਣ ਦੀ, ਉਹ ਜਿਹੜੇ ਇੱਥੇ ਰਹਿੰਦੇ ਉਹਨਾਂ ਨੂੰ ਪਤਾ ਕੀ ਮਜਬੂਰੀਆਂ ਹੁੰਦੀਆਂ। ਜਿਨ੍ਹਾਂ ਨੇ ਜਾਣਾ ਜਾਈ ਵੀ ਜਾਂਦੇ ਆ, ਤੇ ਜੇ ਸਾਨੂੰ ਲੋੜ ਪਈ ਅਸੀਂ ਵੀ ਚੱਲ ਜਾਂਗੇ, ਐਡੀ ਨਹੀਂ ਕੋਈ ਗੱਲ। ਜਿਹੜੇ ਗਏ ਆ ਉਹਨਾਂ ਨੂੰ ਕਿਹੜਾ ਬਖਸ਼ਿਆ ਵਾ? ਆ ਵੀਰ ਆ ਇੱਕ ਸਿਮਰਨਜੀਤ ਸਿੰਘ ਕਰਕੇ, ਉਹ ਕੈਨੇਡਾ ਤੋਂ ਗਿਆ ਵਰਕ ਵੀਜ਼ੇ ਛੱਡ ਕੇ, ਉਹਨੂੰ ਕਹੀ ਜਾਂਦੇ ਡਿਪੋਰਟ ਕਰਤਾ, ਐਂ ਕਰਤਾ। ਫਿਰ ਬਖਸ਼ਦੇ ਦੁਨੀਆ ਨੇ, ਛੱਡਣਾ ਕਿਸੇ ਪਾਸੇ ਨਹੀਂ। ਤੇ ਬਾਕੀ ਕਮੈਂਟ ਪੜ੍ਹ ਲਿਓ, ਤੁਹਾਡਾ ਹੀ ਇੱਕ ਆਇਆ ਇਦਾਂ ਦਾ, ਬਾਕੀ ਸਾਰਿਆਂ ਨੇ ਇਹੀ ਸਪੋਰਟ ਕੀਤੀ ਆ ਵੀ ਗੱਲ ਸਹੀ, ਕੰਮ ਕਾਰ ਹੈ ਨਹੀਂਗਾ। ਤੇ ਇਹਨਾਂ ਏਜੰਟਾਂ ਤੋਂ ਬਚ ਕੇ, ਇਹਨਾਂ ਦੇ ਧੱਕੇ ਨਾ ਚੜ੍ਹ ਜਿਓ ਪ੍ਰਮੋਟਰਾਂ ਦੇ। ਪੈਸਿਆਂ ਵੱਲੋਂ ਵੀ ਜਾਓਗੇ ਤੇ ਇਹਨਾਂ ਨੇ ਆਫਰ, ਇਹਨਾਂ ਦਾ ਲਿੰਕ ਇਦਾਂ ਦੇ ਲਾਲਚੀ ਬੰਦਿਆਂ ਨਾਲ ਹੁੰਦੇ ਆ ਵੀ ਇੱਕ ਵਾਰੀ ਵੀਜ਼ਾ ਕਢਾਉਣਾ, ਬਾਅਦ ਚੋਂ ਪੇ ਦੇਣੀ ਨਹੀਂ ਦੇਣੀ, ਕਿਸੇ ਨਾਲ ਕੋਈ ਮਤਲਬ ਨਹੀਂ। ਇੱਥੇ ਪੰਜਾਬੀ 100 ਚੋਂ 80% ਇਹੀ ਹਾਲਾਤ ਆ। ਚੰਗੇ ਵੀ ਹੈਗੇ ਆ, ਮੈਂ ਇਹ ਨਹੀਂ ਕਹਿੰਦਾ ਸਾਰਿਆਂ ਨੂੰ, ਪਰ ਇੱਥੇ ਆ ਕੇ ਸਵਾਦ ਲਓ। ਜਿਹੜਾ ਕਹਿੰਦੇ ਨਾ ਤੁਸੀਂ ਸਵਾਦ ਲੈਣਾ, ਸਵਾਦ ਲਓ। ਸਵਾਦ ਚ ਤਾਂ ਫਿਰ ਲਾਹੌਰ ਲਾਹੌਰ ਪਹੁੰਚ ਜਾਂਦਾ, ਤੁਹਾਨੂੰ ਪਤਾ ਬੰਦਾ ਸ਼ਹਿਦ ਚੱਟਦਾ ਚੱਟਦਾ। ਲਓ ਨਜ਼ਾਰੇ।